ਅੱਜ ਤੁਹਾਡੇ ਕੋਲ ਪਹੁੰਚਿਆ। ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਹੈ, ਉਹ ਕਹਿੰਦੇ ਆ ਕੀ ਕਰੀ ਜਾਂਦੇ ਆ ਆਮ ਆਦਮੀ ਪਾਰਟੀ ਵਾਲੇ, ਸਰਕਾਰ ਵਾਲੇ ਵੀ ਅੱਛਾ ਸਕੂਲਾਂ 'ਚ ਕੋਈ ਕੰਮ ਨਹੀਂ ਕਹਿੰਦੇ ਹੋਇਆ ਸਕੂਲਾਂ 'ਚ। ਹੁਣ ਤੁਸੀਂ ਦੱਸੋ ਮਹਿੰਦੀਪੁਰ ਵਾਲਿਓ, ਮੈਂ ਬੇਨਤੀ ਕਰੂੰਗਾ ਮੀਡੀਆ ਨੂੰ ਕੈਮਰਾ ਉਧਰ ਕਰ ਲਓ, ਫਿਰ ਕਹਿਣਗੇ ਹਰਜੋਤ ਬੈਂਸ ਝੂਠ ਬੋਲਦਾ, ਇੱਧਰ ਕਰ ਲਓ। ਮੇਰੇ ਕਰਕੇ ਨਾ ਕਿਉਂ, ਸੱਚੀ ਦਿਲ ਤੇ ਹੱਥ ਰੱਖਿਓ ਕਿ ਸਕੂਲ ਦੇ ਵਿੱਚ ਕੰਮ ਹੋਇਆ ਕਿ ਨਹੀਂ ਹੋਇਆ। ਜੇ ਹੋਇਆ ਤਾਂ ਹੱਥ ਖੜਾ ਕਰੋ। ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਧੰਨਵਾਦ। ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਕਰਤਾ, ਪਰ ਸੁਧਾਰ ਤਾਂ ਹੋਣਾ ਸ਼ੁਰੂ ਹੋਇਆ ਨਾ, ਗੱਲ ਤਾਂ ਹੋਣੀ ਸ਼ੁਰੂ ਹੋਈ। ਸਕੂਲਾਂ ਨੂੰ ਸਮਝਦੇ ਸਿਰਫ ਗਰੀਬਾਂ ਦੇ ਬੱਚੇ ਪੜ੍ਹਦੇ ਆ, ਮਨਰੇਗਾ ਕਾਮਿਆਂ ਦੇ ਬੱਚੇ ਪੜ੍ਹਦੇ ਆ। ਆਪਣੇ ਬੱਚੇ ਵੱਡੇ ਸਕੂਲਾਂ 'ਚ, ਆਪ ਕਦੀ ਸਕੂਲਾਂ 'ਚ ਵੜ ਕੇ ਦੇਖਿਆ ਨਹੀਂ। ਸਵੇਰ ਦਾ ਅੱਠ ਵਜੇ ਦਾ ਲੱਗਿਆ ਹੋਇਆ ਜੀ ਤੇ ਬਾਰਾਂ ਹਜ਼ਾਰ ਸਕੂਲਾਂ 'ਚ ਕੰਮ ਕੀਤਾ। ਅੱਜ ਇਸ ਸਕੂਲ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ, ਮੈਂ ਹੈਡ ਟੀਚਰ ਸਾਹਿਬ ਨੂੰ ਪੁੱਛਿਆ, ਲਗਭਗ ਡੇਢ ਸੌ ਬੱਚੇ ਸੀ, ਹੁਣ ਇੱਕ ਸੌ ਪਚਾਨਵੇਂ ਹੋ ਗਏ। ਜੇ ਕੰਮ ਹੋਇਆ, ਬੱਚੇ ਵਧੇ। ਦੋ ਟੀਚਰ ਸੀ, ਚਾਰ ਹੋ ਗਏ ਟੀਚਰ। ਮਿਡਲ ਸਕੂਲ ਦੇ ਵਿੱਚ ਵੀ ਚਾਰ ਦੀਵਾਰੀ ਟਰੈਕ ਦਾ ਕੰਮ ਚੱਲਦਾ ਪਿਆ। ਇਹੀ ਨਹੀਂ, ਜਿਹੜਾ ਅੱਜ ਇਹ ਸੁੰਦਰ ਚਾਰ ਦੀਵਾਰੀ ਕਿੰਨੀ ਵਧੀਆ ਲੱਗਦੀ ਹੈ, ਵਰਨਾ ਇੱਥੇ ਕੋਈ ਵੀ ਸ਼ਰਾਰਤੀ ਅਨਸਰ ਆਵੇ, ਬੱਚਿਆਂ ਨੂੰ ਸੇਫਟੀ, ਬੱਚਿਆਂ ਦੀ ਸਿਕਿਉਰਿਟੀ, ਜਿੱਥੇ ਇਹ ਕੰਮ ਹੋਏ ਹੈ ਉੱਥੇ ਤੁਹਾਡੇ ਨਾਲ ਵਾਅਦਾ ਹੈ ਕਿ ਵੀਹ ਲੱਖ ਰੁਪਏ ਦੀ ਗ੍ਰਾਂਟ ਹੋਰ ਮਿਡਲ ਸਕੂਲ ਨੂੰ ਜਿਹੜੀ ਹੈ, ਤਾਂ ਕਿ ਉਸਦੇ ਕਮਰੇ ਵੀ ਐਨ ਸ਼ਾਨਦਾਰ ਬਣ ਜਾਣ। ਵੀਹ ਲੱਖ ਰੁਪਏ ਮੈਂ ਹੋਰ ਅਨਾਉਂਸ ਕਰਦਾ, ਐਨ ਇਸ ਸਕੂਲ ਨੂੰ ਆਪਾਂ ਸ਼ਾਨਦਾਰ ਬਣਾਉਣਾ। ਸਤਿ ਸ਼੍ਰੀ ਅਕਾਲ। ਇੱਕ ਤੁਸੀਂ ਆਪਣੇ ਟੀਚਰ ਨੂੰ ਪੁੱਛ ਲਿਓ, ਪਹਿਲਾਂ ਸਕੂਲ ਦੀ ਸਾਫ਼ ਸਫਾਈ ਲਈ ਇੱਕ ਰੁਪਿਆ ਨਹੀਂ ਮਿਲਦਾ ਸੀ, ਹੁਣ ਹਰ ਮਹੀਨੇ ਤਿੰਨ ਹਜ਼ਾਰ ਰੁਪਇਆ ਫਾਲਤੂ ਦਿੰਦੇ ਆ ਤਾਂ ਕਿ ਸਕੂਲ ਨੂੰ ਸਾਫ਼ ਰੱਖਿਆ ਜਾ ਸਕੇ। ਤੁਸੀਂ ਇੱਕ ਡਿਮਾਂਡ ਰੱਖੀ ਹੈ ਮੇਰੇ ਮੂਹਰੇ, ਪੰਜਾਬ ਦਾ ਹਰ ਪਿੰਡ ਇਹ ਚਾਹੁੰਦਾ ਕਿ ਸਾਡਾ ਸਕੂਲ ਅਪਗ੍ਰੇਡ ਕਰ ਦਿਓ, ਜੇ ਪੰਜਵੀਂ ਤੱਕ ਅੱਠਵੀਂ ਤੱਕ ਕਰ ਦਿਓ, ਅੱਠਵੀਂ ਤੋਂ ਦਸਵੀਂ, ਦਸਵੀਂ ਵਾਲਾ ਕਹਿੰਦਾ ਬਾਹਰ। ਹਰ ਪਿੰਡ ਜਿਹੜੇ ਮੇਰੇ ਨਾਲ ਰਹਿ ਕੇ ਦੇਖ ਲਿਓ, ਜਿਹੜੇ ਪਿੰਡ ਜਾਓਗੇ, ਚਾਹੇ ਬੱਚੇ ਜਿੰਨੇ ਵੀ ਹੋਣ, ਬਸ ਨਹੀਂ ਵਧਾ ਦਿਓ। ਦੇਖੋ, ਏਦਾਂ ਨਹੀਂ ਹੋਣਾ, ਸਾਨੂੰ ਬੱਚੇ ਵਧਾਣੇ ਪੈਣੇ। ਜੇ ਬੱਚੇ ਆਣਗੇ ਤਾਂ ਹੀ ਅਸੀਂ ਟੀਚਰ ਲੈ ਕੇ ਆਵਾਂਗੇ ਨਾ। ਤੁਹਾਡੇ ਇੱਥੇ ਤਾਂ ਪਹਿਲਾਂ ਕੋਈ ਆਂਦਾ ਹੀ ਨਹੀਂ ਸੀ। ਅਸੀਂ ਨਵੀਂ ਭਰਤੀ ਕਰ ਕਰ ਇੱਥੇ ਅਧਿਆਪਕ ਲੈ ਕੇ ਆ ਰਹੇ ਹਾਂ। ਇੱਕ ਸੌ ਪਚਾਨਵੇਂ ਬੱਚੇ ਤੁਹਾਡੇ ਇੱਥੇ ਹੈ, ਪਚਾਸੀ ਉੱਥੇ ਹੈ। ਜਿਸ ਦਿਨ ਤੁਸੀਂ ਉੱਧਰ ਵਾਲੇ ਸਕੂਲ ਦੇ ਵਿੱਚ ਡੇਢ ਸੌ ਬੱਚੇ ਕਰਤੇ, ਉਸ ਦਿਨ ਅਗਲੇ ਦਿਨ ਧੁੰਨ ਸਾਹਿਬ ਨੂੰ ਮੇਰੇ ਕੋਲ ਭੇਜ ਦਿਓ, ਮੈਂ ਤੁਹਾਡਾ ਸਕੂਲ ਅਪਗ੍ਰੇਡ ਕਰ ਦੂੰਗਾ, ਦਸਵੀਂ ਤੱਕ ਕਰ ਦੂੰਗਾ। ਦੇਖੋ, ਸਤਿ ਸ਼੍ਰੀ ਅਕਾਲ। ਪੈਸੇ ਪੈਸੇ ਤੁਹਾਨੂੰ ਦੇ ਦਿੱਤੇ ਆ ਸਕੂਲ ਹੋਰ ਫਿਰ ਆਪਾਂ ਭੇਜ ਨਹੀਂ। ਵੈਸੇ ਵੀ ਜੇ ਦੋ ਸੌ ਬੱਚਾ ਪੰਜਵੀਂ ਜਮਾਤ 'ਚ ਇੱਥੇ ਪੜ੍ਹ ਰਿਹਾ ਤਾਂ ਹੋਰ ਛੇਵੀਂ ਦੇ ਵੀ ਸਾਰੇ ਬੱਚੇ ਉੱਥੇ ਜਾਣੇ ਚਾਹੀਦੇ ਆ। ਸੌਖਾ ਹੀ ਕੰਮ ਹੈ। ਤੇ ਤੁਸੀਂ ਉਹ ਕਰ ਦੋਗੇ, ਮੇਰੇ ਤੋਂ ਅਗਲੇ ਦਿਨ ਆਰਡਰ ਲੈ ਲਿਓ, ਮੈਂ ਤੁਹਾਨੂੰ ਵਾਅਦਾ ਕਰਦਾ। ਐਦਾਂ ਹੀ ਆਪ ਸਭ ਦੇ ਨੂੰ ਇੱਕ ਬਹੁਤ ਸੂਝਵਾਨ ਵਿਧਾਇਕ ਮਿਲਿਆ।
ਜੋ ਆਪਣੇ ਹੱਕ, ਆਪਣੇ ਇਲਾਕੇ ਦੇ ਲੋਕਾਂ ਦੇ ਲਈ ਤੁਹਾਡੇ ਨਾਲ ਨਿਮਰਤਾ ਵਰਤਦਾ, ਪਰ ਤੁਹਾਡੇ ਕੰਮਾਂ ਲਈ ਬੜ੍ਹਤ ਵਰਤਦਾ। ਘੱਟੋ ਘੱਟ ਤਿੰਨ ਸੌ ਤੋਂ ਵੱਧ ਟੀਚਰ ਹੀ ਆਪਣੇ ਹਲਕੇ 'ਚ ਲੈ ਕੇ ਆਏ ਆ। ਪੈਂਤੀ ਕਰੋੜ ਰੁਪਏ ਤੋਂ ਉੱਪਰ ਦੇ ਕੰਮ ਜਿਹੜੇ ਹੈ ਇਹਨੇ ਆਪਣੇ ਹਲਕੇ ਸਿਰਫ ਸਿੱਖਿਆ ਮਹਿਕਮੇ 'ਚ ਕਰਾਏ ਆ। ਅੱਜ ਬਾਰਡਰ ਦੇ ਕੋਈ ਵੀ ਸਕੂਲ ਜਾ ਕੇ ਦੇਖ ਲਿਓ, ਹਰ ਸਕੂਲ 'ਚ ਸ਼ਾਨਦਾਰ ਚਾਰ ਦੀਵਾਰੀ ਬਣ ਗਈ ਹੈ, ਨਵੇਂ ਕਮਰੇ ਬਣ ਰਹੇ ਆ, ਸਕੂਲਾਂ 'ਚ ਸੁਧਾਰ ਹੋ ਰਹੇ ਨੇ। ਮੇਰੀ ਆਪ ਸਭ ਨੂੰ ਇਹੀ ਬੇਨਤੀ ਹੈ, ਅਸੀਂ ਆਪਣਾ ਕੰਮ ਇਮਾਨਦਾਰੀ ਨਾਲ ਤੇ ਨਿਮਰਤਾ ਨਾਲ ਕਰ ਰਹੇ ਹਾਂ ਜੀ। ਹਜੇ ਹੋਰ ਬਹੁਤ ਲੰਬਾ ਪੈਂਡਾ ਹੈ, ਉਹ ਤੈਅ ਕਰਨਾ ਹੈ। ਤੁਹਾਡੇ ਸਾਥ ਦੀ ਲੋੜ ਹੈ। ਜਦੋਂ ਤੁਸੀਂ ਜਿਵੇਂ ਹੁਣ ਇੱਥੇ ਆਖਿਆ ਕਿ ਹਾਂ ਕੰਮ ਹੋਏ ਹੈ, ਤੁਹਾਡਾ ਬੋਲਣਾ ਬਹੁਤ ਜ਼ਰੂਰੀ ਹੈ। ਮੈਂ ਬੋਲੂੰਗਾ ਉਹਦਾ ਫਰਕ ਨਹੀਂ ਪੈਂਦਾ, ਜਦੋਂ ਤੁਸੀਂ ਬੋਲੋਗੇ ਨਾ ਕਿ ਹਾਂ। ਅੱਜ ਤੱਕ ਪੰਜਾਬ ਨੂੰ ਹਮੇਸ਼ਾ ਬਦਨਾਮ ਹੀ ਕੀਤਾ ਜੀ। ਕਹਿੰਦੇ ਜੀ ਪੰਜਾਬ ਨਸ਼ੇੜੀ ਹੋ ਗਿਆ, ਪੰਜਾਬ ਉੜਦਾ ਪੰਜਾਬ, ਪਰ ਅਸੀਂ ਆਪਣੀਆਂ ਇੱਕ ਦੂਜੇ ਦੀ ਲੱਤਾਂ ਖਿੱਚ ਖਿੱਚ ਕੇ ਪੰਜਾਬ ਨੂੰ ਖਰਾਬ ਕਰਦੇ ਹਾਂ। ਪੰਜਾਬ ਦੀ ਚੰਗੀ ਗੱਲ ਕੋਈ ਨਹੀਂ ਕਰਦਾ। ਜੇ ਸਾਡਾ ਕੋਈ ਪੰਜਾਬੀ ਕੋਈ ਚੰਗਾ ਕੰਮ ਕਰੇ, ਨਹੀਂ, ਅਸੀਂ ਆਪਣਾ ਮਤਲਬ ਦੇਖਦੇ ਹਾਂ, ਅੱਛਾ ਆਪਣੀ ਪਾਰਟੀ ਬਾਜੀ ਆਪਣਾ ਇਹ। ਤੁਹਾਨੂੰ ਇਸ ਕਰਕੇ ਬੇਨਤੀ ਹੈ ਕਿ ਸਿੱਖਿਆ ਦੇ ਮਹਿਕਮੇ ਚੰਗਾ ਕੰਮ ਹੋਵੇ। ਸਾਡੇ ਸਕੂਲਾਂ ਨੂੰ, ਸਾਡੇ ਟੀਚਰਾਂ ਨੂੰ, ਸਾਡੇ ਬੱਚਿਆਂ ਨੂੰ ਜਦੋਂ ਤੁਸੀਂ ਚੰਗਾ ਬੋਲੋਗੇ ਨਾ, ਉਹਦਾ ਫਾਇਦਾ ਪਤਾ ਕੀ ਹੋਣਾ? ਆ ਜਿਹੜੇ ਬੱਚੇ ਬੈਠੇ ਅੰਦਰ ਤੇ ਜਿਹੜੇ ਬੱਚੇ ਸਕੂਲ 'ਚ ਪੜ੍ਹਦੇ ਆ, ਉਹਨਾਂ ਨੂੰ ਇੱਕ ਵਿਸ਼ਵਾਸ ਆਣਾ ਕਿ ਸਾਡਾ ਸਕੂਲ ਕਿਸੇ ਪ੍ਰਾਈਵੇਟ ਨਾਲੋਂ ਮਾੜਾ ਨਹੀਂ। ਵਰਨਾ ਜਦੋਂ ਮੈਂ ਸਾਂਭਿਆ ਸੀ ਨਾ ਦੋ ਹਜ਼ਾਰ ਬਾਈ 'ਚ ਮਹਿਕਮਾ, ਮੈਂ ਸਕੂਲਾਂ 'ਚ ਜਾ ਜਾ ਕੇ ਦੇਖਿਆ, ਹਕੀਕਤ ਹੈ ਕਿ ਸਰਕਾਰੀ ਸਕੂਲ ਦੇ ਬੱਚੇ ਨੂੰ ਇਹ ਲੱਗਦਾ ਸੀ ਕਿ ਮੇਰੇ ਮਾਤਾ ਪਿਤਾ ਕੋਲ ਪ੍ਰਾਈਵੇਟ ਦੇ ਫੀਸ ਦੇਣ ਦੇ ਪੈਸੇ, ਇਸ ਕਰਕੇ ਮੈਂ ਇੱਥੇ ਪੜ੍ਹਦਾ, ਕਿ ਮੇਰਾ ਕੋਈ ਭਵਿੱਖ ਨਹੀਂ। ਪਰ ਆਪਾਂ ਇਹ ਤਸਵੀਰ ਬਦਲਣੀ ਹੈ, ਇਸ ਦਾ ਇਹ ਲੜਾਈ ਹੈ। ਜੇ ਅੱਜ ਦੇ ਹੁਣੇ ਕਿਉਂ ਪ੍ਰੋਗਰਾਮ ਰੱਖੇ ਹੈ, ਕੰਮ ਕੀਤੇ ਹੁੰਦੇ, ਉਦਘਾਟਨ ਰੱਖਿਆ, ਸਾਰਾ ਮਹਿਕਮਾ ਆਇਆ, ਸਾਰੇ ਅਫਸਰ ਆਏ, MLA ਸਾਹਿਬ ਆਏ, ਮੰਤਰੀ ਆਏ, ਸਰਪੰਚ ਆਏ, ਵੀਹ ਪਿੰਡਾਂ ਦੇ ਆਸ-ਪਾਸ ਦੇ। ਪਤਾ ਲੱਗਿਆ ਬੱਚਿਆਂ ਦੇ ਵਿੱਚ ਅੱਜ ਵਿਸ਼ਵਾਸ ਗਿਆ ਕਿ ਸਾਡੇ ਸਕੂਲ ਦੀ ਟੌਰ ਹੈ, ਸਾਡਾ ਸਕੂਲ ਕਿਸੇ ਨਾਲੋਂ ਘੱਟ ਨਹੀਂ। ਇਸ ਕਰਕੇ ਜੇ ਆਪਾਂ ਬੋਲਾਂਗੇ ਤਾਂ ਆਪਣੇ ਬੱਚੇ ਜਿਹੜੇ ਹੈ, ਇਹਨਾਂ ਨੂੰ ਇਹਨਾਂ ਦੇ ਮਨ ਦੇ ਵਿੱਚ ਹੀਨ ਭਾਵਨਾ ਨਹੀਂ ਆਊਗੀ। ਇਹਨਾਂ ਦੇ ਮਨ 'ਚ ਅਗਰ ਹੀਨ ਭਾਵਨਾ ਨਹੀਂ ਆਊਗੀ, ਇਹ ਹਰ ਤਰ੍ਹਾਂ ਦਾ ਐਗਜ਼ਾਮ, ਹਰ ਤਰ੍ਹਾਂ ਦੀ ਪੜ੍ਹਾਈ ਵਧੀਆ ਤਰੀਕੇ ਨਾਲ ਪੜ੍ਹਨਗੇ। ਟੀਚਰਾਂ ਦੇ ਵਿੱਚ ਇੱਕ ਕੌਨਫੀਡੈਂਸ ਆਉਂਦਾ। ਵਰਨਾ ਟੀ ਪਹਿਲਾਂ ਕਿੱਦਾਂ ਦੇ ਸਕੂਲ ਬਣਾਏ ਹੋਏ ਸੀ ਪਤਾ ਕੀ? ਟੀਚਰ ਸਿਰਫ ਵਿਚਾਰੇ ਦਾਨ ਮੰਗਦੇ ਰਹਿੰਦੇ ਸੀ ਕਿਸੇ ਪਿੰਡ ਦੇ ਐਨ ਆਰ ਆਈ ਕੋਲ, ਕਿਸੇ ਹੋਰ ਇੰਡਸਟਰੀ ਵਾਲੇ ਕੋਲ। ਹੁਣ ਉਲਟਾ ਕਿ ਪਿੰਡ, ਹੁਣ ਟੀਚਰ ਕਹਿੰਦੇ ਜੀ ਸਰ ਗ੍ਰਾਂਟ ਘੱਟ ਭੇਜਿਆ ਕਰੋ, ਸਾਡੇ ਤੋਂ ਖਰਚੇ ਨਹੀਂ ਜਾਂਦੇ ਪੈਸੇ। ਅੱਜ ਟੀਚਰਾਂ ਦਾ ਮਾਣ ਵੱਧ ਰਿਹਾ ਕਿ ਸਾਡੇ ਸਕੂਲ ਵਿੱਚ ਸਾਰੇ ਆਏ, ਇਹਨਾਂ ਦੀ ਟੌਰ ਬਣਦੀ। ਅੱਛਾ ਮੈਡਮ ਤੁਸੀਂ ਉਸ ਸਕੂਲ 'ਚ ਪੜ੍ਹਾਉਂਦੇ ਹੋ ਜਿਹਦੀ ਚਾਰ ਦੀਵਾਰੀ ਇੰਨੀ ਸੋਹਣੀ ਚਮਕਦੀ ਹੈ, ਇਹਨਾਂ ਦਾ ਮਾਣ ਵੱਧਦਾ। ਤਾਂ ਆਪਾਂ ਆਪਣਿਆਂ ਦਾ ਮਾਣ ਵਧਾਉਣਾ ਹੈ, ਇਹ ਸਾਡੇ ਸਕੂਲ ਹੈ। ਆਪ ਸਭ ਇੰਨੀ ਵੱਡੀ ਤਾਦਾਦ ਚ ਆਏ, ਇੰਨੇ ਪਿਆਰ ਨਾਲ ਤੁਸੀਂ ਮੇਰੇ ਵਿਚਾਰ ਸੁਣੇ, ਬਹੁਤ ਬਹੁਤ ਧੰਨਵਾਦ। ਇੰਨੀ ਹਾਜ਼ਰੀ, ਇੰਨੀ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।